ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੁਚੱਜੇ ਢੰਗ ਨਾਲ, ਜੋ ਸਾਡੀ ਡਿਊਟੀ ਬਣਦੀ ਆ, ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਤੇ ਵਧੀਆ ਤਰੀਕੇ ਨਾਲ ਕਰ
ਸਰ, ਕਾਫੀ ਚੈਲੰਜਸ ਨੇ, ਗੁਰੂ ਨਗਰੀ ਆ, ਉੱਤੋਂ ਕਿਤੇ ਨਾ ਕਿਤੇ ਕ੍ਰਾਈਮ ਰੇਟ ਨੂੰ ਵੀ ਲੈ ਕੇ, ਤਾਂ ਤੁਹਾਡਾ ਸਭ ਤੋਂ ਪਹਿਲਾਂ ਕੀ ਫਰਜ਼ ਰਹੂਗਾ ਕਿ ਕਿੱਦੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ?
ਅਸੀਂ ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ 'ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਦੇਵਾਂਗੇ।
ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੁਛ ਜੋ ਖਾਸ, ਕਿਉਂਕਿ ਕਿਤੇ ਨਾ ਕਿਤੇ ਟੂਰਿਜ਼ਮ ਪੁਲਿਸ ਦੇ ਵੀ ਕਿਤੇ ਘਾਟ ਹੈਗੀ ਹੈ ਤੇ ਟੂਰਿਜ਼ਮ ਦੇ ਵਿੱਚ, ਖਾਸ ਕਰਕੇ ਬੱਸ ਸਟੈਂਡ ਸ਼੍ਰੀ ਹਰਿਮੰਦਰ ਸਾਹਿਬ ਨੇੜੇ, ਉੱਥੇ ਵੀ ਧਿਆਨ ਦਿੱਤਾ ਜਾਊ?
ਹਾਂਜੀ, ਜਿਸ ਤਰ੍ਹਾਂ ਦੀ ਜੋ ਵੀ ਜ਼ਰੂਰਤ ਹੋਵੇਗੀ ਸਮੇਂ ਮੁਤਾਬਕ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਕਮੀ ਪੂਰੀ।